ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਟ੍ਰਿਪਲ ਐਸ ਬੀ ਕਲਰਕ ਦੀਆਂ ਪੋਸਟਾਂ ਦਾ ਇੱਕ ਫਾਈਨਲ ਲਿਸਟ ਆਈ ਸੀਗੀ, ਛੇਵੀਂ ਪ੍ਰੋਵੀਜ਼ਨਲ ਲਿਸਟ ਵੀ ਜਿਹਨੂੰ ਕਿਹਾ ਸੀਗਾ, ਆਪਾਂ ਵੀਡੀਓ ਵੀ ਬਣਾਈ ਸੀ। ਉਹਦੇ ਰਿਗਾਰਡਿੰਗ ਇੱਕ ਨੋਟਿਸ ਆਇਆ ਕਿ ਉਹੀ ਲਿਸਟ ਹੁਣ ਫਾਈਨਲ ਲਿਸਟ ਮੰਨੀ ਜਾਏਗੀ, ਉਸ ਤੋਂ ਬਾਅਦ ਕੋਈ ਲਿਸਟ ਜਾਰੀ ਨਹੀਂ ਕੀਤੀ ਜਾਏਗੀ ਫਿਲਹਾਲ ਦੇ ਲਈ। ਪਰ ਉਹ ਲਿਸਟ ਕਿਹੜੀ ਹੈ, ਕੁਝ ਬੱਚਿਆਂ ਦੇ ਸਵਾਲ ਨੇ, ਤਾਂ ਆਓ ਪਹਿਲਾਂ ਤੁਹਾਨੂੰ ਉਹ ਨੋਟਿਸ ਦਿਖਾਉਣਾ, ਫਿਰ ਤੁਹਾਨੂੰ ਲਿਸਟ ਵਿਚਲੇ ਨਾਮ ਵੀ ਦੱਸਾਂਗੇ। ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤੇ ਜੇਕਰ ਤੁਸੀਂ ਪਹਿਲੀ ਵਾਰੀ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਜੇਕਰ ਤੁਸੀਂ ਵੀ ਕਲਰਕ ਦਾ ਪੇਪਰ ਦਿੱਤਾ ਸੀ ਕਿਸੇ ਵੀ ਈਅਰ ਦੇ ਵਿੱਚ, ਤਾਂ ਉਹ ਮੈਂਸ਼ਨ ਜ਼ਰੂਰ ਕਰਨਾ ਵੀ ਹਾਂਜੀ, ਸਾਡਾ ਆਹ ਵਾਲਾ ਪੇਪਰ ਸੀ, ਆਹ ਵਾਲਾ ਈਅਰ ਸੀ। ਜਿਵੇਂ ਸਤਾਰਾਂ ਦੋ ਹਜ਼ਾਰ ਇੱਕੀ, ਮਤਲਬ ਕਿ ਉਹਨਾਂ ਦਾ ਦੋ ਹਜ਼ਾਰ ਇੱਕੀ ਵਿੱਚ ਪੇਪਰ ਹੋਇਆ ਸੀਗਾ। ਜੇ ਕੋਈ ਬਾਈ ਵਾਲਾ ਤਾਂ ਬਾਈ ਵਾਲੇ ਦੱਸੇ। ਤਾਂ ਚਲੋ ਦੋਸਤੋ, ਤੁਹਾਨੂੰ ਇਹ ਨੋਟਿਸ ਦਿਖਾਉਂਦੇ ਹਾਂ। ਤਾਂ ਦੋਸਤੋ, ਇਹਨਾਂ ਨੇ ਨੋਟਿਸ ਵਿੱਚ ਕਿਹਾ ਕਿ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਪੰਜਾਬ ਕਲਰਕ ਭਰਤੀ ਇਸ਼ਤਿਹਾਰ ਨੰਬਰ ਸਤਾਰਾਂ ਦੋ ਹਜ਼ਾਰ ਇੱਕੀ ਦੀ ਬੋਰਡ ਦੀ ਵੈਬਸਾਈਟ ਤੇ ਜਾਰੀ sixth provisional list of candidate against non joining seat of clerk ਮਿਤੀ ਸੋਲਾਂ ਅੱਠ ਦੋ ਹਜ਼ਾਰ ਚੌਵੀ ਨੂੰ ਫਾਈਨਲ ਘੋਸ਼ਿਤ ਕੀਤਾ ਜਾਂਦਾ ਹੈ। ਤਾਂ ਦੇਖੋ ਜੀ, ਜਿਵੇਂ ਤੁਸੀਂ ਬੋਰਡ ਦੀ ਵੈਬਸਾਈਟ ਤੇ ਜਾਓਗੇ ਤਾਂ ਤੁਹਾਨੂੰ ਇੱਥੇ ਇੱਕ ਹਰੀ ਸਿਕਸ ਪ੍ਰੋਵੀਜ਼ਨਲ ਲਿਸਟ ਕੈਂਡੀਡੇਟ ਦੀ ਨੋਨ ਜੁਆਇਨਿੰਗ ਸੀਟ ਦੀ ਇਹ ਮਿਲ ਜਾਏਗੀ। ਇਹਦੇ ਵਿੱਚ ਨਾਮ ਤੁਹਾਨੂੰ ਹੁਣ ਦਿਖਾ ਦਿੰਨੇ ਆ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਦੋਸਤੋ, ਇਹ ਹੈਗੀ ਆਪਣੇ ਕੋਲ ਲਿਸਟ ਸਤਾਰਾਂ ਦੋ ਹਜ਼ਾਰ ਇੱਕੀ ਦੀ ਕਲਰਕ ਭਰਤੀ ਦੇ ਨੌਨ ਜੁਆਇਨਿੰਗ ਅਸਾਮੀਆਂ ਦੇ ਵਿਰੁੱਧ ਚੁਣੇ ਗਏ ਉਮੀਦਵਾਰਾਂ ਦੀ ਛੇਵੀਂ ਪ੍ਰੋਵੀਜ਼ਨਲ ਲਿਸਟ, ਜਿਹਨੂੰ ਕਿ ਆਪਾਂ ਵੇਟਿੰਗ ਲਿਸਟ ਵੀ ਕਹਿ ਸਕਦੇ ਹਾਂ। ਤਾਂ ਦੋਸਤੋ, ਇਹਦੇ ਵਿੱਚ ਕੁੱਲ ਗਿਆਰਾਂ ਨੰਬਰ ਸੀਗੇ, ਉਹ ਸੌਰੀ ਦੋਸਤੋ, ਗਿਆਰਾਂ ਬੱਚੇ ਸੀਗੇ ਟੋਟਲ, ਤੇ ਇਹਨਾਂ ਦੇ ਨਾਲ ਕੈਟਾਗਰੀ ਵਾਈਜ਼ ਮਾਰਕਸ ਵੀ ਦੱਸੇ ਹੋਏ ਸੀਗੇ ਤੇ ਇਹਨਾਂ ਨੂੰ ਕਿਹੜਾ ਕਿਹੜਾ ਅਲੋਟਮੈਂਟ ਹੋਇਆ ਡਿਪਾਰਟਮੈਂਟ, ਉਹ ਵੀ ਦੱਸਿਆ ਗਿਆ ਸੀ। ਸੋ ਜੇਕਰ ਇਸ ਲਿਸਟ ਵਿੱਚ ਕਿਸੇ ਦਾ ਨਾਮ ਨਹੀਂ ਆਇਆ ਤਾਂ ਉਹ ਜ਼ਰੂਰ ਦੱਸਣਾ, ਜੇਕਰ ਆਇਆ ਹੋਇਆ ਤਾਂ ਉਹ ਵੀ ਜ਼ਰੂਰ ਦੱਸਣਾ। ਤੇ ਇਹ ਸੀਗਾ ਅੱਜ ਦਾ ਫਾਈਨਲ ਨੋਟਿਸ ਜਿਹੜਾ ਕਿ ਜਾਰੀ ਕੀਤਾ ਗਿਆ ਟ੍ਰਿਪਲ ਐਸ ਬੀ ਕਲਰਕ ਵੱਲੋਂ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।